ਲਓ ਬਈ ਮਿੱਤਰੋ, ਇਹ ਆ ਸੁਬਹ ਸੁਬਹ ਦਾ ਮੌਸਮ, ਧੁੰਦ ਬਹੁਤ ਜ਼ਿਆਦੇ ਆ। ਤੇ ਲਓ ਬਈ ਮਿੱਤਰੋ, ਆਪਣੇ ਘਾਹ ਦੀ ਆ ਦੌਗੀ ਜਿਹੀ ਰਹਿੰਦੀ ਸੀ ਵੱਢਣ ਵਾਲੀ, ਇਹ ਵੀ ਡਿੱਗ ਪਈ ਤੇ ਉੱਧਰੋਂ ਜਮੀ ਫੋਟ ਵੀ ਡਿੱਗ ਪਈ। ਹੁਣ ਵਾਢਾ ਇਹਨਾਂ ਦੋਵਾਂ ਨੂੰ ਹੀ ਲਾਵਾਂਗੇ ਤੇ ਇਹਨੂੰ ਨਹੀਂ ਲਾਉਂਦੇ। ਸਤਿ ਸ਼੍ਰੀ ਅਕਾਲ ਜੀ, ਆਪਾਂ ਲੱਗੇ ਆਂ vlog ਦੀ ਸਟਾਰਟਿੰਗ ਕਰਨ ਤੇ ਆਪਾਂ ਕਬੂਤਰਾਂ ਨੂੰ ਦਾਣਾ ਪਾਣੀ ਪਾਇਆ ਏ ਤੇ ਸੂਰਜ ਇੱਥੇ ਜੇ ਨਿਕਲਦਾ ਹੌਲੀ ਹੌਲੀ ਤੇ ਆਪਾਂ ਉਹਨੇ ਆਪਣੇ ਚੇਲੇ ਦਾ ਪਤਾ ਲੈ ਕੇ ਆਉਂਦੇ ਹਾਂ, ਨਿੱਕੇ ਦਾ ਵੀ ਘਰੇ ਆ। ਤੇ ਤੂਤ ਛਾਂਗਤਾ ਤੇ ਲੱਕੜਾਂ ਉੱਥੇ ਰੱਖੀਆਂ ਪਈਆਂ, ਕਿਉਂਕਿ ਫਿਰ ਉਦੋਂ ਹਨੇਰਾ ਹੋ ਗਿਆ ਸਾਨੂੰ ਤੇ ਉੱਥੇ ਹੀ ਪਈਆਂ। ਫਿਰ ਉਹਨੂੰ ਵੇਹਨੇ, ਅੱਜ ਟਾਈਮ ਲੱਗਿਆ ਤਾਂ ਚੱਕਾਂਗੇ। ਇੱਕ ਥੋੜ੍ਹਾ ਜਿਹਾ ਪਾਣੀ ਲੱਗਿਆ ਸੀਗਾ ਪੱਠਿਆਂ ਨੂੰ, ਤਾਂ ਕਰਕੇ ਫਿਰ ਅਸੀਂ ਉੱਥੇ ਰੱਖ ਦਿੱਤੀਆਂ, ਇੱਕ ਗਾਹ ਬਾਹਲਾ ਪਊਗਾ। ਤੇ ਹੁਣ ਫਿਰ ਵਾਢਾ ਜਮੀ ਨੂੰ ਤੇ ਆਹ ਘਾਹ ਤਾਂ ਚੱਲ ਵੱਢੀ ਜਾਂਦੇ ਸੀ ਥੋੜ੍ਹਾ ਥੋੜ੍ਹਾ ਕਰਕੇ, ਇਹਦੇ 'ਚ ਸਰ੍ਹੋਂ ਬਾਹਲੀ ਸੀ, ਇਹ ਥੋੜ੍ਹਾ ਵੱਢਦੇ ਸੀ। ਚਲੋ ਇਹਨਾਂ ਨੂੰ ਹੀ ਵੱਢਾਂਗੇ। ਲਓ ਬਈ ਮਿੱਤਰੋ, ਬੱਚੇ ਚੱਕ ਲਿਆਂਦੇ ਆਪਾਂ ਤੇ ਆਪਾਂ ਇਹਨਾਂ ਨੂੰ ਲੱਗੇ ਆਂ ਛੋਲੇ ਦੇਣ, ਕਿਉਂਕਿ ਇਹ ਨਿੱਕੇ ਬੱਚੇ, ਇਹਨਾਂ ਨੂੰ ਦੇ ਕੇ ਛੋਲੇ ਤੇ ਛਤਰੀ ਦੇ ਲੱਗੇ ਆਂ ਬਹਾਉਣ। ਤੇ ਇੱਕ ਵੱਡਾ, ਉਹਨੂੰ ਡੋਰ ਲਾ ਦਿਆਂਗੇ। ਤੇ 6, 4, 10 ਕੁ ਬੱਚੇ ਹੈਗੇ ਆ, 11 ਬਹਾਉਣ ਵਾਲੇ ਨਿੱਕੇ, ਇਹਨਾਂ ਨੂੰ ਪਾਉਣੇ ਆ ਫਿਰ ਉਹ ਤੋਂ ਬਾਅਦ। ਲਓ ਬਈ ਮਿੱਤਰੋ, ਵੱਡੇ ਬੱਚਾ ਤਾਂ ਹਜੇ ਕੋਈ ਕੱਢਿਆ ਨਹੀਂ ਹੈ, ਤਾਂ ਸਾਰੇ ਨਿੱਕੇ, ਘੱਟੋ ਘੱਟ 20 ਬੱਚੇ ਹੈਗੇ ਨਿੱਕੇ। ਤੇ ਆਹ ਨਿੱਕੇ ਬਹਾ ਤੇ ਆ, 11-12 ਬੱਚੇ ਆ ਇਹ। ਤੇ ਚਾਚਾ ਚੜ੍ਹਤਾ ਲੱਗਿਆ ਹੋਇਆ ਪੱਠੇ ਵੱਢਣ, ਇਹਨੇ ਟੂਰਨਾਮੈਂਟ ਵੇਖਣ ਜਾਣਾ, ਕਹਿੰਦਾ ਮੈਂ ਪੱਠੇ ਵੱਢ ਜਾਂ ਯਾਰ, ਕਹਿੰਦਾ ਨਾਲੇ ਮੈਂ ਲੈ ਕੇ ਜਾਣੇ ਆ। ਮੈਂ ਕਿਹਾ ਚੱਲ ਵੱਢ ਤੂੰ। ਤੇ ਆਹ ਬੱਚੇ ਬਾਈ ਘੱਟੋ ਘੱਟ ਵੀ ਇਹ ਬੱਚੇ ਹੈਗੇ ਆ 11 ਜਮਾਂ ਕੋਈ ਜਿਹੜੇ ਆਉਣ ਲੱਗ ਆ। ਤੇ ਇੱਕ ਬੱਚਾ ਆਪਣਾ ਆਹ, ਦੂਜੇ ਜਿਹੜੇ ਮਾੜੇ ਮੋਟੇ ਉੱਡਦੇ ਆ, ਉਹ ਬੱਚੇ ਕੱਢੇ ਨਹੀਂ ਮੈਂ। ਮੈਂ ਕਿਹਾ ਮੌਸਮ ਦਾ ਹਜੇ ਕੋਈ ਪਤਾ ਨਹੀਂ ਬਈ ਕੀ ਕਰੂਗਾ। ਲਓ ਬਾਈ ਜੀ, ਜਾਨਵਰ ਬੈਠੇ ਆ ਆਪਣੇ। ਮੈਂ ਕਿਹਾ ਗੇੜਾ ਮਾਰ ਆਈਏ, ਥੱਲੇ ਥੁੱਲੇ ਨਾ ਕੋਈ ਉਤਰ ਗਿਆ ਹੋਵੇ। ਤੇ 3 ਵੱਜ ਗਏ ਆ ਤੇ ਚਾਹ ਪਾਣੀ ਪੀਏ ਆਪਾਂ। ਚਾਹ ਪਾਣੀ ਪੀ ਕੇ ਤੇ ਪੱਠੇ ਨੀਰੇ ਦਾ ਕਰੀਏ ਤੇ ਉਦੋਂ ਬਾਅਦ ਲਾਵਾਂਗੇ ਬੱਚੇ ਥੱਲੇ, ਫਿਰ ਉਦੋਂ ਬਾਅਦ ਦੇਖਦੇ ਆਂ ਕੀ ਬਣਦਾ। ਬਾਈ ਮਿੱਤਰੋ, 3:15 ਹੋ ਗਏ, ਹੁਣ ਆਪਾਂ ਪੱਠੇ ਕੁਤਰਦੇ, ਪੱਠੇ ਕੁਤਰ ਕੇ ਫਿਰ ਉਦੋਂ ਬਾਅਦ ਲਾਵਾਂਗੇ ਕਬੂਤਰ। ਪੱਠੇ ਕੁਤਰ ਕੇ ਪਸ਼ੂਆਂ ਨੂੰ ਪੱਠੇ ਪੁੱਠੇ ਪਾ ਕੇ ਤੇ ਉਸ ਤੋਂ ਬਾਅਦ ਲਾਵਾਂਗੇ ਕਬੂਤਰ। ਪੱਠੇ ਵੱਢੇ ਪਏ ਆ ਤੇ ਜਮੀ ਆਪਣੀ ਡਿੱਗ ਪਈ ਆ ਤੇ ਲਓ ਜੀ, ਆਪਾਂ ਪੱਠਿਆਂ ਦਾ ਕੰਮ ਨਿਬੇੜਤਾ ਤੇ ਪੱਠੇ ਦਿੱਤੇ ਆਪਾਂ, ਤੇ ਹੁਣ ਬਾਈ ਆਪਾਂ ਬੱਚੇ ਲਾਹ ਲਈਏ। ਹੁਣ ਆਪਾਂ ਚੱਲੇ ਆਂ ਬੱਚੇ ਲਾਹੁਣ। ਬੱਚੇ ਲਾਹ ਕੇ, ਦਾਣਾ ਪਾਣੀ ਪਾ ਕੇ ਫੇਰ ਮਿਲਾਂਗੇ ਤੁਹਾਨੂੰ ਹੁਣ, ਕਿਉਂਕਿ ਦਾਣਾ ਪਾਣੀ ਪਾਉਣ ਤੇ ਵੀ ਬਾਈ 20-25 ਮਿੰਟ ਲੱਗ ਜਾਂਦੇ ਆ। ਲਓ ਜੀ, ਆ ਬੈਠੇ ਬੱਚੇ, ਇਹਨਾਂ ਨੂੰ ਲਾਹ ਲਈਏ। ਲਓ ਜੀ, ਪੱਠੇ ਨੀਰੇ ਤੋਂ ਬਾਅਦ ਆਪਾਂ ਕਬੂਤਰਾਂ ਨੂੰ ਦਾਣਾ ਪਾਣੀ ਪਾ ਕੇ ਤੇ ਕਬੂਤਰ ਥਾਂ ਟਿਕਾਣੇ ਕਰਕੇ, ਤੇ ਹੁਣ ਜੋਤ ਵਰਗੇ ਆ ਗਿਆ ਸਕੂਲੋਂ ਤੇ ਜੋਤ ਚੱਲਿਆ ਟਿਊਸ਼ਨ ਨੂੰ, ਤੇ ਆਪਾਂ ਥੋੜ੍ਹਾ ਜਿਹਾ ਚੱਲ ਕੇ ਆਉਂਦੇ ਪਿੰਡ 'ਚ, ਕੰਮ ਆ ਕਿਸੇ ਮਿੱਤਰ ਕੋਲੇ, ਉਹਦੀ ਮਾਇਆ ਦੇਣੀ ਆ ਥੋੜ੍ਹੀ ਜਿਹੀ, ਉਹਦੀ ਮਾਇਆ ਦੇਣ ਚੱਲੇ ਆ ਤੇ ਫਿਰ ਤੁਹਾਨੂੰ ਆ ਕੇ ਦਿਖਾਵਾਂਗੇ ਜਾਨਵਰ। ਓ ਬਈ ਮਿੱਤਰੋ, ਆਪਾਂ ਕਿਸੇ ਦੀ ਦੇਣੀ ਸੀ ਥੋੜ੍ਹੀ ਜਿਹੀ ਮਾਇਆ, ਉਹ ਬੰਦਾ ਆਂਹਦਾ ਮੈਂ ਕਿਤੇ ਬੈਠਾ। ਮੈਂ ਕਿਹਾ ਚੱਲ ਆਪਾਂ ਉਹਦੇ ਤੇ ਚੱਲ ਹੀ ਜਾਂਦੇ ਆ। ਆਹ ਆਪਣੇ ਪਿੰਡ ਦਾ ਗੁਰੂ ਘਰ ਆ ਤੇ ਆਪਾਂ ਲੰਘ ਟੱਪ ਚੱਲ ਰਿਹਾ, ਜਾਨਵਰ ਠੀਕ ਆ ਸਾਰੇ। ਤੇ ਆਪਾਂ ਹੁਣ ਪਿੰਡ ਦਾ ਵਿਊ ਵੀ ਦਿਖਾਇਆ ਕਰਾਂਗੇ, ਕਿਉਂਕਿ ਪਹਿਲਾਂ ਸੰਗ ਲੱਗਦੀ ਸੀਗੀ, ਸੰਗ ਜਾਂਦੇ ਸੀ ਆਪਾਂ। ਮੁੰਡੇ ਆਪਣੇ ਪਿੰਡ ਦੇ ਜਿਹੜੇ ਬਾਹਰ ਬੈਠੇ ਆ, ਉਹ ਪਿੰਡ ਦਾ ਮਾਹੌਲ ਦੇਖਣ ਹਨਾ, ਤੇ ਤਾਂ ਕਰਕੇ ਸੰਗ ਜਿਹੀ ਥੋੜ੍ਹੀ ਜਿਹੀ ਖੁੱਲ੍ਹ ਗਈ ਆ, ਫਰਕ ਆ। ਲਓ ਜੀ, ਆਹ ਆਪਣੇ ਪਿੰਡ ਦਾ ਗੁਰੂ ਘਰ, ਠੀਕ ਆ। ਤੇ ਆਪਾਂ ਚੱਲੇ ਆਂ ਕੌਣੀ ਵਾਲੇ ਰਾਹ ਤੇ, ਕੱਖ ਬਣਾਈ ਦੀ ਦੁਕਾਨ। ਆਹ ਕਿੰਦੇ ਦੀ ਕੋਠੀ ਆ ਗਈ। ਇੱਧਰ ਆ ਸਾਰਾ ਏਰੀਆ ਵਿਖਾ ਦਿੰਦੇ ਆਪਾਂ ਜਿੱਥੋਂ ਤੀਕਰ ਜਿੱਧਰ ਆਏ ਆ। ਤੇ ਭਿੰਦਾ ਜੱਟ ਚੱਲਿਆ। ਲਓ ਬਾਈ ਜੀ, ਆਪਾਂ ਪਹੁੰਚ ਗਏ ਆਪਣੇ ਗੁਰਦੁਆਰੇ ਕੋਲੇ ਤੇ ਇੱਥੇ ਛੱਪੜ ਤੇ ਚੱਲੀ ਜਾਂਦਾ ਕੰਮ। ਆ ਦੋ ਗੋਲ ਡਿੱਗੀਆਂ ਜਿਹੀਆਂ ਬਣੀਆਂ ਤੇ ਇੱਕ ਆ ਰੈਪਰ ਜਿਹੇ ਬਣੇ ਵੇ ਆ, ਪਤਾ ਨਹੀਂ ਕੀ ਸ਼ੈ ਆ ਇਹ। ਪਿੰਡ 'ਚ ਪਾਣੀ ਬਾਹਰ ਕੱਢਣ ਕੁੱਢਣ ਵਾਲਾ ਜੁਗਾੜ ਜਾਂ ਫਿਲਟਰ ਫੂਟਰ ਹੋ ਕੇ। ਤੇ ਆ ਬਈ ਆਪਣੇ ਪਿੰਡ ਦਾ ਗੁਰੂ ਘਰ ਤੇ ਆਪਾਂ ਖੜ੍ਹੇ ਆ aulakh ਇਲੈਕਟ੍ਰੀਕਲ ਵਰਕਸ। ਆਪਾਂ ਖੜ੍ਹੇ ਆ ਦੁਕਾਨ ਤੇ, ਇੱਥੇ ਆਏ ਸੀਗੇ, ਕੰਮ ਸੀ ਥੋੜ੍ਹਾ ਜਿਹਾ। ਲਓ ਬਾਈ ਜੀ, ਦਿਖਾ ਦਈਏ ਤੁਹਾਨੂੰ ਜਾਨਵਰ। ਆ ਲਓ ਬਾਈ, ਆ ਸਾਰੇ ਭਰਾ ਬੱਚੇ ਆ। ਚਾਰ ਬੱਚੇ ਗਾਂਹ ਫਿਰਦੇ ਆ, ਛੇ ਬੱਚੇ ਗਾਂਹ ਫਿਰਦੇ ਆ। ਇਹਨਾਂ 'ਚ ਦੋ ਛੱਡ ਕੇ ਬਾਕੀ ਸਾਰੇ ਬੱਚੇ ਆ। ਕੁਛ ਗਿੱਝੇ ਆ ਤੇ ਕੁਛ ਅਣਗਿੱਝ ਆ ਇਹਨਾਂ ਦੇ ਵਿੱਚ। ਲਓ ਜੀ, ਆ ਆ ਗਏ ਆਪਣੇ ਵੱਡੇ ਆ ਬੱਚੇ ਇਹ। ਇਹਨਾਂ ਦੇ ਵਿੱਚੋਂ ਕੁਛ ਪੱਟਣ ਵਾਲੇ ਤੇ ਉਹ ਆਂਡੇ ਲਾਈ ਬੈਠੀ ਕਬੂਤਰੀ, ਇਹਨਾਂ ਚੋਂ ਨਖੇੜਨ ਵਾਲੇ ਆ, ਕਹਿਣ ਦਾ ਭਾਵ।
ਤੇ ਇਹਦੇ 'ਚ ਬਾਈ, ਇਹਦੇ ਵਿੱਚ ਤਾਂ ਤਕਰੀਬਨ ਫਰ ਸਾਰੇ ਹੀ ਹੋਏ ਫਿਰਦੇ ਆ। ਕੋਈ ਵੇਖੋ ਇੱਕ ਦੋ ਰਹਿੰਦੇ ਹੋਣ ਤਾਂ, ਵੈਸੇ ਤਾਂ ਤਕਰੀਬਨ ਫਰ ਸਾਰੇ। ਇਹਦੇ 'ਚ ਇੱਕ ਬੱਚਾ ਆ ਬੈਠਾ, ਇਹਨਾਂ ਦਾ ਦੂਜਾ ਬੱਚਾ, ਠੀਕ ਹੈ। ਬਹੁਤ ਚੰਗੀਆਂ ਜੋੜੀਆਂ, ਪਰ ਇਹਨਾਂ ਦਾ ਨਹੀਂ ਕੋਈ ਬੱਚਾ ਸਿਰੇ ਚੜ੍ਹਿਆ। ਤੇ ਆਹ ਤਾਂ ਪਹਿਲੇ ਹੀ ਆ ਦੋ ਬੈਠੇ ਆ ਲੀਲੇ ਦੇ, ਇਹ ਐਸ ਲੀਲੇ ਦੇ ਆ। ਲਓ ਬਾਈ ਜੀ, ਆਹ ਸਾਰੀਆਂ ਕਬੂਤਰੀਆਂ। ਹੁਣ ਤੁਹਾਨੂੰ ਦਿਖਾ ਦਿੰਦੇ ਆ ਬਾਹਰ ਦਾ ਮਾਹੌਲ। ਅੱਜ ਵਾਟਰ ਬਾਕਸ ਤੇ ਕੋਈ ਜਾਨਵਰ ਨਹੀਂ ਬੈਠਾ, ਮੌਸਮ ਅੱਧੇ ਦਿਨੋਂ ਹੋ ਗਿਆ ਸੀਗਾ ਵਧੀਆ। ਤੇ ਸਪਰੇਅ ਦਾ ਮਾਹੌਲ ਵੇਹਣੇ ਆ ਹੁਣ, ਫਿਰ ਸਪਰੇਅ ਸਪਰੂ ਛਿੜਕ ਕੇ, ਤੇ ਵੈਸੇ ਕੋਈ ਕਰਨ ਤਾਂ ਛਿੜਕਣ ਤਾਂ ਹਜੇ ਲੱਗਿਆ ਨਹੀਂ, ਤੇ ਵੈਸੇ ਹਜੇ ਕੁਛ ਹੈ ਵੀ ਨਹੀਂ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਆਂ vlog ਦੀ ਸਮਾਪਤੀ ਤੇ ਮਿਲਦੇ ਆਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ ਤੇ ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।